ਭੀਮ ਦੁਬਲੀ ਵਾਲਾ ਇਹ ਨਾ ਜਿਹੜਾ ਸੇਮ ਟੂ ਸੇਮ ਤੇਰੇ ਵਰਗਾ ਸੀ। ਜਦੋਂ ਮੰਨ ਕੇ ਚੱਲ ਵੀ ਉਹਦੀ ਸ਼ੁਰੂਆਤ ਹੋਈ ਹੈ ਨਾ, ਉਹ ਕਬੱਡੀਆਂ ਪਾਉਣ ਲੱਗਾ ਵਾ ਮੇਰੇ ਹਿਸਾਬ ਨਾਲ ਚੌਦਾਂ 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 ਪੰਦਰਾਂ ਚ ਤੇ ਤੇਰੇ ਵਰਗੀ ਲੁੱਕ ਹੁੰਦੀ ਸੀ ਉਹਦੀ, ਸੇਮ ਟੂ ਸੇਮ। ਉਹਦੀ ਸ਼ੁਰੂਆਤ ਹੋਈ ਹੈ ਨਾ, ਉਹ ਕਬੱਡੀਆਂ ਪਾਉਣ ਲੱਗਾ ਵਾ ਮੇਰੇ ਹਿਸਾਬ ਨਾਲ ਚੌਦਾਂ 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 ਪੰਦਰਾਂ ਚ ਤੇ ਤੇਰੇ ਵਰਗੀ ਲੁੱਕ ਹੁੰਦੀ ਸੀ ਉਹਦੀ, ਸੇਮ ਟੂ ਸੇਮ। ਉਹਦੇ ਵਰਗਾ ਤੇਰਾ ਸਰੀਰ ਹੀ। ਹੁਣ ਮਿਹਨਤ ਲਾ ਤੇ ਕਾਇਮ ਹੋ ਜਾ। ਮਿਹਨਤ ਥੋੜੀ ਆ, ਘੁਲਿਆ ਕਰ। ਜਿੰਨਾ ਜਿੰਨੀ ਧੌਣ ਖਿਚਾਈ ਜਾਂਦੀ ਆ ਪੱਟਾਂ ਦੀ, ਜਿੰਨੀ ਸੁਹਾਗੀ ਖਿੱਚੀ ਜਾਂਦੀ ਆ ਖਿੱਚ। ਹੁਣ ਜਿਹੜੀ ਇਹੋ ਇਹੋ ਉਮਰ ਆ ਜਿਹੜੀ ਤੇਰੀ ਕਰਨ ਵਾਲੀ ਆ। ਇਹ ਇਹ ਸੀਜ਼ਨ ਨੂੰ ਹੁਣ ਮੰਨ ਕੇ ਚੱਲ ਤਿੰਨ ਚਾਰ ਮਹੀਨੇ ਹੈਗੇ ਆ ਜੇ ਗਰ- ਗਰਮੀ ਜਾਣ ਵਾਲੇ ਵੀ। ਮੰਨ ਕੇ ਚੱਲ ਆਹ ਮਹੀਨਾ ਕਿਹੜਾ ਵਾ?
ਅਗਸਤ।
ਅਗਸਤ, ਸਤੰਬਰ, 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 ਅਕਤੂਬਰ, ਨਵੰਬਰ, ਦਸੰਬਰ, ਹਨਾ?
ਹਾਂਜੀ, ਹਾਂਜੀ।
ਚਾਰ ਮਹੀਨੇ ਪਏ ਆ ਜੇ। ਚਾਰ ਮਹੀਨਿਆਂ ਚ ਤਿੰਨ ਦੋ ਮਹੀਨੇ ਤੇ ਹੈਗੇ ਆ ਮੁੜਕੇ ਵਾਲੇ ਆ ਜੇ, ਹਨਾ? ਤੇ ਹਾਂ, ਦੋ ਮਹੀਨੇ ਚ ਠੋਕ ਕੇ ਮਿਹਨਤ ਕਰ ਲੈ, ਟੈਕਨੀਕਲ ਬਣ ਕੇ ਜਾਂ ਜਿੱਦਾਂ ਮਰਜ਼ੀ। ਜਿਹੜੀ kabaddi ਆਉਣੀ ਆ, kabaddi ਗਰਮੀ 'ਚ ਹੀ ਆਉਣੀ ਆ ਸਿੱਖਣੀ, ਸਿੱਖਣ ਵਾਸਤੇ, ਕਿਉਂਕਿ ਗਰਮੀ ਦੇ ਵਿੱਚ ਕੀ ਹੁੰਦਾ ਕਿ ਜਾਫੀ ਜਿਹੜਾ ਤਕੜਾ ਹੋਵੇ, ਬਗਲ ਬੁਗਲ ਮਾਰ ਕੇ ਸੁੱਟ ਲੇ ਜਾਂ ਉਦਾਂ ਕਰ ਲੇ, ਉਦਾਂ ਨਹੀਂ ਬੰਦਾ ਫੜਿਆ ਜਾਂਦਾ। ਗਰਮੀ ਆ ਰੇਡਰ ਵਾਸਤੇ ਸਿੱਖਣ ਵਾਸਤੇ। ਤੇ ਹੁਣ kabaddi ਸਿੱਖੋ, ਖੇਡੋ ਨਾ, ਸਿੱਖੋ। ਤੁਸੀਂ ਖੇਡੀ ਜਾਂਦੇ ਹੋ, ਤੁਹਾਨੂੰ ਇਹ ਚੀਜ਼ ਹੁੰਦੀ ਨੰਬਰ ਲੈ ਆਈਏ ਜਾਂ ਇਦਾਂ ਨਾ। kabaddi ਸਿੱਖ। ਉਹਨੂੰ ਮੈਂ ਗੁਰਦੇਵ ਨੂੰ ਕਹਿੰਦਾ ਨਾ, ਸਿੱਖਿਆ ਕਰੋ, ਟੱਚ ਮਾਰਨਾ, ਟਰਨ ਲੈਣੀ, ਇਦਾਂ ਕਰਨਾ, ਉਹ ਚੀਜ਼ ਸਿੱਖ। ਠੀਕ ਹੈ? ਚਲੋ ਹੋ ਰੈਡੀ।